ਪਰ ਪੰਜਾਬੀ ਸਿਨੇਮਾ ਦੇ ਵਿੱਚ ਤੇ ਅੱਸੀ ਪਰਸੈਂਟ ਅਸੀਂ ਵੇਖੀਏ ਤੇ ਜ਼ਿਆਦਾ ਕਾਮੇਡੀ ਫਿਲਮਾਂ ਹੀ ਬਣਦੀਆਂ ਨੇ, ਫਿਰ ਕੀ ਕਾਰਨ ਹੈ ਕਿ Bhotu Shah ਹੁਣੀ ਉਹਦੇ ਵਿੱਚ ਨਹੀਂ ਦਿਖਦੇ ਆ?
ਬਿਲਕੁਲ ਜੀ। ਕਾਰਨ ਦੇਖੋ ਜੀ, ਇਹ ਜਿਹੜੇ ਫਿਲਮਾਂ ਬਣਾ ਰਹੇ ਨੇ ਉਹੀ ਜਾਣਦੇ ਆ। ਉਹ ਕਾਰਨ ਹਜੇ ਤੱਕ ਮੈਨੂੰ ਪਤਾ ਹੀ ਨਹੀਂ ਲੱਗਾ ਵੀ ਜਾਂ ਤਾਂ ਮੈਂ ਕਰੈਕਟਰ ਕਰ ਨਹੀਂ ਸਕਦਾ ਨਾ, ਜਾਂ ਉਹ ਕਰੈਕਟਰ ਮੈਨੂੰ ਉੱਦਾਂ ਦਾ ਦੇ ਨਹੀਂ ਰਹੇ ਹਨਾ। ਇਹ ਮੈਨੂੰ ਸਮਝ ਨਹੀਂ ਆਈ ਇਸ ਚੀਜ਼ ਦੀ, ਆਪਣੇ ਆਪ ਨੂੰ ਖੁਦ ਨੂੰ ਮੈਨੂੰ ਸਮਝ ਨਹੀਂ ਆਈ ਕਿ ਪੱਚੀ ਤੀਹ ਸਾਲ ਮੈਂ ਪੰਜਾਬੀ ਆਵਾਮ ਨੂੰ ਹਸਾਇਆ। ਲਾਈਵ ਹਸਾਉਣਾ ਸਭ ਤੋਂ ਔਖਾ, ਸਟੇਜ 'ਤੇ ਖੜੇ ਹੋ ਕੇ ਜਿਹੜਾ ਹਸਾਉਣਾ ਬਹੁਤ ਔਖਾ। ਮੈਂ ਅਕਸਰ ਦੱਸਦਾ ਹੁੰਦਾ ਕਿ ਫਿਲਮਾਂ 'ਚ ਜਾਂ ਕੋਈ ਟੀਵੀ ਸ਼ੋਅ 'ਚ ਰੀਟੇਕ ਹੋ ਜਾਂਦੀ ਆ, ਲਾਈਵ ਵਿੱਚ ਕੋਈ ਰੀਟੇਕ ਨਹੀਂ। ਜਿਹੜੀ ਤੁਸੀਂ ਗੱਲ ਕਹਿ ਦੇਣੀ ਉਹਦਾ ਰਿਜ਼ਲਟ ਸਾਹਮਣੇ ਆ, ਪੰਚ ਗਿਆ ਤੇ ਸਰਪੰਚ ਗਿਆ। ਉਹ ਸ਼ੋਅ ਦੇ ਜਿਹੜੇ ਪਹਿਲੇ ਦੋ ਜਾਂ ਤਿੰਨ ਮਿੰਟ ਹੁੰਦੇ ਆ, ਉਹਦੇ ਅੰਦਰ ਅਗਰ ਕਾਮੇਡੀਅਨ ਜਾਂ ਕੋਈ ਵੀ ਕਲਾਕਾਰ ਆਡੀਅੰਸ ਨੂੰ ਆਪਣੇ ਵੱਲ ਲਿਆ ਤੇ ਲਿਆਇਆ, ਅਗਰ ਨਹੀਂ ਤੇ ਫਿਰ ਗਿਆ।
ਤੁਹਾਨੂੰ ਲੱਗਦਾ ਇਹ ਸਮੇਂ ਦੀ ਖੇਡ ਹੁੰਦੀ ਹੈ? ਇੱਕ ਹੋਰ ਆਰਟਿਸਟ ਹੈਗੇ, ਮੈਂ ਉਹਨਾਂ ਦਾ ਨਾਮ ਨਹੀਂ ਓਬਵੀਅਸਲੀ ਲਵਾਂਗੀ, ਉਹਨਾਂ ਨੇ ਵੀ ਦੱਸਿਆ ਸੀਗਾ ਕਿ ਮੈਂ ਕਿਸੇ ਸ਼ੂਟ 'ਤੇ ਗਿਆ, ਸੈੱਟ 'ਤੇ, ਹੈ ਨਾ, ਪੰਜ ਸਾਲ ਪਹਿਲੇ ਦੀ ਗੱਲ ਦੱਸਦੇ ਆ ਜਾਂ ਤਿੰਨ ਚਾਰ ਸਾਲ ਪਹਿਲੇ ਦੀ। ਕਹਿੰਦੇ ਉੱਥੇ ਮੈਂ ਆਪਣੇ ਕੋਸਟਿਊਮ ਪਾ ਲਿਆ ਹੈ ਨਾ, ਮੈਨੂੰ ਬੁਲਾ ਲਿਆ, ਮੈਂ ਵੈਨਿਟੀ 'ਤੇ ਸੀਗਾ, ਪਤਾ ਨਹੀਂ ਕੀ ਹੋਇਆ, ਫਿਲਮ ਦੇ ਹੀਰੋ ਨੇ ਡਾਇਰੈਕਟਰ ਨੂੰ ਬੁਲਾਇਆ ਤੇ ਮੈਨੂੰ ਉਹਨਾਂ ਨੇ ਕਹਿ ਦਿੱਤਾ ਤੁਸੀਂ ਘਰ ਚੱਲ ਜਾਓ। ਇੱਦਾਂ ਦਾ ਵੀ ਸਮਾਂ, ਮਤਲਬ ਇਹ ਹੈ ਕਿ ਜਦੋਂ ਬੰਦੇ ਦਾ ਸਮਾਂ ਆਉਂਦਾ ਉਦੋਂ ਉਹਨੂੰ ਸਾਰੇ ਪੁੱਛਦੇ ਆ, ਜਦੋਂ ਉਹਦਾ ਸਮਾਂ ਨਹੀਂ ਹੁੰਦਾ ਉਹਨੂੰ ਇਸ ਤਰ੍ਹਾਂ ਧੱਕੇ ਮਾਰੇ ਜਾਂਦੇ ਆ।
ਬਿਲਕੁਲ ਜੀ ਹੁੰਦਾ ਆ। ਮੈਂ ਤੁਹਾਨੂੰ ਦੱਸਾਂ ਵੀ ਇੱਕ ਫਿਲਮ ਬਣ ਰਹੀ ਸੀ, ਇੱਕ ਕਮੇਡੀ ਕਲਾਕਾਰ ਨੇ, ਮੈਂ ਨਾਂ ਨਹੀਂ ਲੈਣਾ ਚਾਹੁੰਦਾ ਤੁਹਾਡੇ ਵਾਂਗੂ, ਮੇਰੇ ਨਾਲ ਖੜੇ ਹੋਣ ਤੋਂ ਇਨਕਾਰ ਕਰਤਾ, ਮੇਰਾ ਜੀ ਸ਼ਾਟ ਅਲੱਗ ਕਰੋ, ਮੈਂ ਨਾਲ ਨਹੀਂ ਖੜੇ ਹੋ ਕੇ ਕਰਨਾ। ਪਰ ਮੈਨੂੰ ਮਹਿਸੂਸ ਹੋਇਆ ਕੋਈ ਗੱਲ ਨਹੀਂ, ਵੱਡਾ ਕਲਾਕਾਰ ਸੀ, ਆਪਾਂ ਨਾਂ ਨਹੀਂ ਕਿਸੇ ਦਾ ਲੈਣਾ, ਮੇਰੇ ਨਾਲ ਖੜੇ ਹੋਣ ਤੋਂ ਇਨਕਾਰ ਕਰ ਦਿੱਤਾ।
ਕੋਈ ਵੱਡਾ ਕਲਾਕਾਰ ਹੈ?
ਇਸ ਤਰ੍ਹਾਂ ਦੇ ਵੀ ਸਮੇਂ ਆਏ, ਪਰ ਅਸੀਂ ਉਸ ਚੀਜ਼ ਨੂੰ ਮਹਿਸੂਸ ਨਹੀਂ ਕਰਦੇ, ਅਸੀਂ ਹੋਰ ਮਿਹਨਤ ਕਰਦੇ।
ਪਰ ਉਸ ਵੇਲੇ ਤਾਂ ਦਿਲ ਤੇ ਜ਼ਰੂਰ ਲੱਗਦੀ ਗੱਲ, ਉਸ ਵੇਲੇ ਕਿਸ ਤਰ੍ਹਾਂ ਸਾਂਭਿਆ ਆਪਣੇ ਆਪ ਨੂੰ?
ਬਸ ਜੀ ਉਸ ਤਰ੍ਹਾਂ ਸੰਭਾਲ ਲਿਆ ਜਿੱਦਾਂ ਵੀ ਹੋ ਸਕਿਆ। ਬਾਕੀ ਮੈਂ ਅਕਸਰ ਕਹਿਣਾ ਹੁੰਦਾ ਵੀ ਜਿੰਨੀ ਹੈਲਪ ਹੋ ਸਕਦੀ ਆ, ਜਿੱਦਾਂ ਹੁਣ ਪਾਕਿਸਤਾਨੀ ਆਪਾਂ ਕਾਮੇਡੀਅਨ ਕਹਿ ਸਕਦੇ ਹਾਂ, ਜੇ ਆਪਾਂ ਪਾਕਿਸਤਾਨੀ ਕਮੇਡੀਆਂ ਦੀ ਗੱਲ ਕਰੀਏ, ਉਧਰ ਇੱਕ ਦੂਜੇ ਨੂੰ ਸਪੋਰਟ ਕੀਤਾ ਜਾਂਦਾ, ਭਾਵੇਂ ਉਹ ਡਰਾਮੇ ਆ ਭਾਵੇਂ ਫਿਲਮਾਂ, ਆਪਣੇ ਫਨਕਾਰਾਂ ਨੂੰ ਸਪੋਰਟ ਕਰਦੇ ਆ। ਤੇ ਸਾਡੇ ਵਾਲੇ ਇੱਧਰ ਲੱਤਾਂ ਖਿੱਚਦੇ ਆ ਕਿ ਉਹ ਨਾ ਅੱਗੇ ਚਲਾ ਜਾਏ, ਉਹ ਨਾ ਅੱਗੇ ਚਲਾ ਜਾਏ, ਮੇਰੇ ਹੱਥੋਂ ਨਾ ਕੁਛ ਚਲਾ ਜਾਏ, ਸਭ ਕੁਛ ਮੇਰਾ ਹੀ ਹੋ ਜਾਏ। ਆ ਰਾਜੇ ਅਕਬਰ ਹੁਣੀ ਇੱਥੇ ਮਹਿਲ ਛੱਡ ਗਏ, ਅੱਜ ਤੁਸੀਂ ਦੇਖ ਲਓ ਜਾਲੇ ਲੱਗੇ ਹੋਏ ਆ, ਪੰਜਾਹ ਪੰਜਾਹ ਰੁਪਏ ਲੈ ਕੇ ਟਿਕਟ ਬੰਦੇ ਦੇਖਣ ਜਾ ਰਹੇ ਕਿ ਜਦੋਂ ਬਣਾਇਆ ਸੀ ਛੱਡਣ ਲਈ ਬਣਾਇਆ ਸੀ, ਤੇ ਅੱਜ ਆ ਸਾਰਾ ਕੁਛ ਜੀ ਕਿਤੇ ਸਾਡਾ ਹੀ ਰਹਿ ਜਾਣਾ, ਸਾਡੇ ਨਾਲ ਹੀ ਰਹਿਣਾ। ਮਿੰਟਾਂ ਦੇ ਵਿੱਚ ਚਾਹ ਪੀਂਦੇ ਆ ਬੰਦੇ ਦੀ ਛੁੱਟੀ ਹੋ ਜਾਂਦੀ ਹੈ, ਸਾਡਾ ਸਾਡਾ ਹੀ ਰਹਿ ਜਾਣਾ ਸਾਰਾ ਕੁਝ। ਸੋ ਕੋਸ਼ਿਸ਼ ਕਰੀਏ ਕਿ ਪਿਆਰ ਕਮਾ ਕੇ ਜਾਈਏ, ਲੋਕੀ ਕਹਿਣ ਯਾਰ ਬੰਦਾ ਬੜਾ ਚੰਗਾ ਸੀ, ਜਾਂ ਮਿਲੀਏ ਕਿਸੇ ਨੂੰ ਤਾਂ ਲੋਕੀ ਕਹਿਣ ਬੜਾ ਚੰਗਾ ਹੈ।
ਤੁਸੀਂ ਪ੍ਰਵਾਸੀਆਂ ਦੇ ਬਹੁਤ ਗੀਤ ਗਾਏ ਹੈ ਨਾ, ਉਹ ਪੈਰੋਡੀਜ਼ ਗਾਈਆਂ ਤੇ ਲੋਕਾਂ ਨੇ ਪਸੰਦ ਬਹੁਤ ਕੀਤੀ, ਅਸੀਂ ਵੀ ਸਕੂਲ ਜਾ ਕੇ ਉਹ ਗਾਉਂਦੇ ਹੁੰਦੇ ਸੀਗੇ।
ਜੀ ਬਿਲਕੁਲ।
ਮੈਂ ਚਾਹੂੰਗੀ ਇੱਕ ਗੀਤ ਕੋਈ ਉਸ ਸਮੇਂ ਦਾ।
ਪ੍ਰਵਾਸੀਆਂ ਦਾ?
ਹਾਂਜੀ।
ਹਾਂ ਬਿਲਕੁਲ ਜੀ। ਦੇਖੋ ਮੈਂ ਦੱਸਦਾ ਹੁੰਦਾ ਕਿ ਪੰਜਾਬੀ ਜਿਹੜੀ ਲੈਂਗੁਏਜ ਆ ਇਹਨੂੰ ਹਰ ਬੰਦਾ ਪਿਆਰ ਕਰਨ ਦੀ ਕੋਸ਼ਿਸ਼ ਕਰਦਾ, ਔਰ ਜਦੋਂ ਪ੍ਰਵਾਸੀ ਕਾਮੇ ਕਰਦੇ ਆ ਤਾਂ ਫਿਰ ਤੁਹਾਨੂੰ ਪਤਾ ਹੀ ਆ ਕਾਮੇਡੀ ਨਿਕਲ ਹੀ ਜਾਂਦੀ ਹੈ। ਇੱਕ ਪ੍ਰਵਾਸੀ ਕਾਮਾ ਆਪਣੀ ਵਾਈਫ ਦੇ ਨਾਲ ਬਾਜ਼ਾਰ ਚਲਾ ਗਿਆ ਤੇ ਪਰਸ ਜਿਹੜਾ ਸੀ ਉਹ ਘਰ ਭੁੱਲ ਗਿਆ, ਤੇ ਉਹਦੀ ਵਾਈਫ ਕਹਿੰਦੀ ਹਲਵਾਈ ਦੀ ਦੁਕਾਨ ਤੇ ਸਵੀਟਸ ਦੀ ਮੈਂ ਬਰਫੀ ਖਾਣੀ ਆ, ਤੇ ਹੁਣ ਗਾ ਕੇ ਕਹਿ ਰਿਹਾ, ਹੋ ਲੱਡੂ ਸਾਤੋਂ ਲਈ ਨਹੀਂ ਹੁੰਦੀ, ਬਰਫੀ ਕਿੱਥੋਂ ਲਈ ਲਵਾਂ? ਜੇਬੀ ਵਿੱਚ ਪੈਸਾ ਕੋਈ ਨਹੀਂ, ਦੱਸ ਕਿਨੂੰ ਕਹਿ ਲਵਾਂ? ਨਹੀਂ ਹਲਵਾਈ ਲਗੇ ਸਾਡਾ ਨਾਨਾ, ਨਹੀਂ ਹਲਵਾਈ ਲਗੇ ਸਾਡਾ ਨਾਨਾ, ਨੀ ਹੋਰ ਦੱਸ ਕੀ ਖਾਏਂਗੀ ਮਹਿਰਾਰੂ? ਖਾ ਲੈ ਸੇਮੀਆਂ ਚ ਪਾਤਾ ਮੈਂ ਬਦਾਨਾ, ਨੀ ਹੋਰ ਦੱਸ ਕੀ ਖਾਉਂਗੀ? ਖਾ ਲੈ ਚਾਹ ਦੇ ਵਿੱਚ ਪਾਤਾ ਮੈਂ ਬਦਾਨਾ, ਨੀ ਹੋਰ ਦੱਸ ਕੀ ਖਾਉਂਗੀ? ਉਹ ਚੁੱਪ ਕਰਕੇ ਖਾ ਲਾ, ਇੱਥੇ ਹੀ ਮਿਲਣੀ ਹੈਗਾ।
ਅੱਛਾ, ਸਾਡੇ ਕੈਮਰਾ ਪਰਸਨ ਵੀ ਕਹਿ ਰਹੇ ਸੀ, ਕਿਹੜਾ ਗਾਣਾ ਤੁਸੀਂ ਕਹਿ ਰਹੇ ਸੀ, ਡਿਮਾਂਡ ਕੀ ਸੀ ਤੁਹਾਡੀ? ਹਾਂ, ਉਹ ਗਾ ਦਿਓ ਪਲੀਜ਼।
ਬਿਲਕੁਲ ਜੀ, ਉੱਥੋਂ ਜਿਹੜੀ ਮੇਰੀ ਸਹੀ ਪਹਿਚਾਣ ਬਣੀ ਆ। ਸ਼ੁਰੂਆਤ ਹੋ ਗਈ ਸੀ ਸਾਈਕਲ ਮਿੱਤਰਾਂ ਤੋਂ, ਔਰ ਉਸ ਤੋਂ ਬਾਅਦ ਫਿਰ ਸੱਚੇ ਪਾਤਸ਼ਾਹ ਨੇ, ਪੰਜਾਬੀ ਆਵਾਮ ਨੇ ਸਾਈਕਲ ਤੋਂ ਜਹਾਜ਼ਾਂ ਤੇ ਚੜਨ ਦਾ ਮੌਕਾ ਦਿੱਤਾ। ਉਹ ਜਿਹੜਾ ਸਾਡਾ ਗੀਤ ਸੀਗਾ, ਕਿਹਨੇ ਸਾਡਾ ਭਈਆ ਕੁੱਟਿਆ, ਉਹਦੇ ਦੋ ਲਾਈਨਾਂ ਮੈਂ ਦਰਸ਼ਕਾਂ ਨਾਲ ਸਾਂਝੀਆਂ ਕਰ ਰਿਹਾ। ਰਾਮੂ ਸਾਡਾ ਹੁੰਦਾ ਸੀਗਾ ਬੜਾ ਹੀ ਚੰਗਾ, ਪਤਾ ਨਹੀਂ ਉਹ ਕਿਹਦੇ ਨਾਲ ਲੈ ਬੈਠਾ ਪੰਗਾ, ਕਿਹਦੇ ਸਿਆਪੇ ਦੱਸੇਗਾ ਆਪੇ। ਉਹ ਰਾਮੂ ਰੋਂਦਾ ਏ, ਲੈ ਲੈ ਕੇ ਹਟਕੋਰੇ, ਨਾ ਉੱਠੇ ਮੰਜੇ ਤੋਂ ਨਾ ਹੀ ਨੱਕੇ ਮੋੜੇ, ਹੋ ਰਾਮੂ ਰੋਂਦਾ ਏ। ਕੰਨ ਲਾਲ ਕੀਤੇ ਕਿੰਨੇ ਚੰਡ ਮਾਰ ਕੇ, ਭਈਆ ਸਾਡਾ ਤੁਰਦਾ ਏ ਲੰਗ ਮਾਰ ਕੇ। ਕੰਨ ਲਾਲ ਕੀਤੇ ਕਿੰਨੇ ਚੰਡ ਮਾਰ ਕੇ, ਭਈਆ ਸਾਡਾ ਤੁਰਦਾ ਏ ਲੰਗ ਮਾਰ ਕੇ। ਕਿੰਨੇ ਡਾਂਗਾਂ ਕਿੰਨੇ ਡਾਂਗਾਂ ਇਹਦੇ ਗਿੱਟਿਆਂ 'ਚ ਰੱਖੀਆਂ, ਕਿੰਨੇ ਸਾਡਾ ਭਈਆ ਕੁੱਟਿਆ, ਓਹੋ, ਕਿਨੇ ਤੇ ਹੱਥ ਚੁੱਕਿਆ, ਓਹੋ, ਕਿਨੇ ਸਾਡਾ ਭਈਆ ਕੁੱਟਿਆ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।